ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਰੁਣ ਸ਼ੁਕਲਾ, ਵਰਿੰਦਰ ਢਿੱਲੋਂ ਸਾਡੇ ਨਾਲ ਨੇ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਧੰਨਵਾਦ।
ਕਾਫੀ ਨਾਰਾਜ਼ ਦਿਖੇ ਤੁਸੀਂ, ਅੱਜ ਲਾਈਵ ਕਰਿਆ, ਚੱਕਰ ਕੀ ਹੈ?
ਨਹੀਂ ਨਹੀਂ, ਮੈਂ ਤਾਂ ਉੱਥੇ ਤਾਂ ਮੈਂ ਬਿਲਕੁਲ ਵੀ ਨਾਰਾਜ਼ ਨਹੀਂ ਹੋਇਆ। ਉੱਥੇ ਸਾਡੇ ਬਜ਼ੁਰਗ ਆਏ ਸੀਗੇ, ਮੈਂ ਉਹਨਾਂ ਨੂੰ ਬੇਨਤੀਆਂ ਕਰਦਾ ਰਿਹਾ ਵੀ ਨਹੀਂ, ਤੁਸੀਂ ਵੀ ਇਹ ਪ੍ਰੋਗਰਾਮ ਜਿਹੜਾ ਤੁਸੀਂ ਅੱਜ ਨਾਇਬ ਸਿੰਘ ਨਾਇਬ ਸਿੰਘ ਮੁੱਖ ਮੰਤਰੀ ਹਰਿਆਣੇ ਨੂੰ ਬੁਲਾ ਰਹੇ ਹੋ, ਇਹ ਜਿਹੜਾ ਪ੍ਰੋਗਰਾਮ ਆ ਤੁਸੀਂ ਗਲਤ ਕਰ ਰਹੇ ਹੋ ਵੀ ਇੱਕ ਪਾਸੇ ਤਾਂ ਸਾਡੇ ਕਿਸਾਨਾਂ ਨੂੰ ਉਹ ਰਾਹ ਨਹੀਂ ਦੇ ਰਿਹਾ, ਇੱਕ ਪਾਸੇ ਤਾਂ ਸਾਡੇ ਉੱਥੇ ਬਾਰਡਰ ਨੇ ਐ ਸੀਲ ਕੀਤੇ ਪਏ ਆ ਔਰ ਪੁਲਿਸ ਲਾਈ ਪਈ ਆ, ਗੋਲੀਆਂ ਚਲਾਈਆਂ, ਅੱਥਰੂ ਗੈਸ ਦੇ ਗੋਲੇ ਸੁੱਟਦਾ ਵਾ, ਰੋਜ਼ ਉਹਨਾਂ ਨੂੰ ਡੱਕਦਾ ਵਾ।
ਹੂੰ
ਪੰਜਾਬ ਦੇ ਵਿੱਚ ਵੱਖਰੇ ਚੱਕਾ ਜਾਮ ਹੁੰਦੇ ਆ ਔਰ ਅਸੀਂ ਮੁੱਖ ਮੰਤਰੀ ਨੂੰ ਲਿਆ ਕੇ ਇੱਥੇ ਸਵਾਗਤ ਔਰ ਮਾਨ ਸਨਮਾਨ ਦਈਏ ਤੇ ਫਿਰ ਉਹ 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 ਲੋਕ ਬੈਠੇ, ਉਹ ਪੰਜਾਬੀ ਭਰਾ ਕੀ ਸੋਚਣਗੇ ਵੀ ਰੋਪੜ ਵਾਲੇ ਲੋਕ ਇਹ ਮਤਲਬ ਇੰਨੇ ਮਤਲਬ ਉਹਨਾਂ ਦੀ ਜ਼ਮੀਰਾਂ ਜਿਹੜੀਆਂ ਵਾ ਇੰਨੀਆਂ ਮਤਲਬ ਮਤਲਬ ਝੰਜੋੜਨਗੀਆਂ ਨਹੀਂ ਸਾਨੂੰ, ਵੀ ਲੋਕਾਂ ਦੇ ਉਹ ਲੋਕ ਸਾਡਾ ਸੋਚਣਗੇ ਨਹੀਂ ਵੀ ਯਾਰ ਰੋਪੜ ਵਾਲਿਆਂ ਨੇ ਵਿਰੋਧ ਹੀ ਨਹੀਂ ਕੀਤਾ ਇਸ ਮੁੱਖ ਮੰਤਰੀ ਦਾ, ਸਾਨੂੰ ਤਾਂ
ਜੀ, ਮੇਰਾ ਸਵਾਲ ਹੋਵੇਗਾ, ਦਬੀ ਜ਼ੁਬਾਨ ਦੇ ਵਿੱਚ ਇਹ ਕਹਿੰਦੇ ਕਿਸੇ ਦੇ ਨਿੱਜੀ ਫੰਕਸ਼ਨ, ਸੈਣੀ ਸਮਾਜ ਦੇ ਫੰਕਸ਼ਨ ਆ ਰਹੇ ਹੈ, ਇੱਕ ਮੁੱਖ ਮੰਤਰੀ ਐਡੇ ਵੱਡੇ ਅਹੁਦੇ ਤੇ ਹੈ, ਕਿਤੇ ਆ ਨਹੀਂ ਸਕਦਾ?
ਨਹੀਂ, ਮੈਂ ਕਹਿੰਦਾ ਬਿਲਕੁਲ ਆ ਸਕਦਾ, ਜੀ ਸਦਕੇ ਆਵੇ। ਅਸੀਂ ਕਦੋਂ ਰੋਕਦੇ ਹਾਂ ਵੀ ਕਿਸੇ ਨੂੰ ਨਿੱਜੀ ਸਮਾਜ, ਲੇਕਿਨ ਆਹੀ ਤਾਂ ਉਹ ਏਜੰਡਾ ਸੈੱਟ ਕਰਨਾ ਚਾਹ ਰਹੇ ਆ।
ਹੂੰ
ਅਗਰ ਫਿਰ ਫਿਰ ਅਗਰ ਕਿਸਾਨ ਮਤਲਬ ਜਾ ਨਹੀਂ ਸਕਦੇ, ਕਿੱਡੀ ਕੁ ਗੱਲ ਆ ਕਿਸਾਨਾਂ ਨੂੰ ਅਗਰ ਰਸਤਾ ਦੇ ਦਿਓ ਉਹ ਤਾਂ ਸਾਰੇ ਪੰਜਾਬ ਦੀ ਗੱਲ ਆ, ਪੰਜਾਬ ਦੇ ਸਮਾ ਪੰਜਾਬ ਦੇ ਹਰ ਸਮਾਜ ਦੀ ਗੱਲ ਆ ਕਿ ਆਪਣਾ ਕੀ ਕਹਿੰਦੇ ਕਿਸ ਸਮਾਜ ਚੋਂ ਕਿਸਾਨ ਨਹੀਂ ਹੈਗੇ ਕਿ ਸਾਡੇ ਇੱਥੇ ਸਾਡੇ ਇੱਥੇ ਕਈ ਬਰਾਦਰੀਆਂ ਵਾ, ਹਰ ਬਰਾਦਰੀ ਦੇ ਬੰਦਿਆਂ ਕੋਲ ਜ਼ਮੀਨ ਆ, ਉਹਦੀ ਉਹ ਬੰਦੇ ਡਿਮਾਂਡ ਰੱਖ ਰਹੇ ਆ।
ਹੂੰ ਜੀ, ਜੀ।
ਔਰ ਅਗਰ ਸਨਮਾਨਿਤ ਕਰਨਾ ਵਾ, ਮਤਲਬ ਬੁਲਾ ਕੇ ਤੁਸੀਂ ਇੱਥੇ ਸਨਮਾਨਿਤ, ਸਾਡੇ ਅਸ਼ੋਕ ਗਹਿਲੋਤ ਜੀ ਆ ਤਿੰਨ ਵਾਰ ਦੇ ਮੁੱਖ ਮੰਤਰੀ ਆ, ਲੇਕਿਨ ਅਗਰ ਆਪਾਂ ਸਮਾਜਿਕ ਤੌਰ ਦੇ ਉੱਤੇ ਹੀ ਹਰ ਚੀਜ਼ ਨੂੰ ਵੇਖਣਾ ਵਾ ਵੀ ਸਮਾਜ ਵਾਸਤੇ ਵੱਡੀ ਗੱਲ ਆ, ਸਮਾਜ ਨੂੰ ਦੇ ਕੇ ਜਾਣ ਕੁਛ ਨਾ ਕੁਛ, ਸਮਾਜ ਵਾਸਤੇ ਕੁਛ ਕਰਕੇ ਜਾਣ, ਉਹ ਸਮਾਜ ਦੇ ਕਿਸਾਨ ਆ ਜਿਨ੍ਹਾਂ ਵਾਸਤੇ ਕੁਛ ਕਰਨ।
ਜੀ, ਹੂੰ
ਲੇਕਿਨ ਐਂ ਤਾਂ ਹਿੱਕ ਤੇ ਦੀਵਾ ਬਾਲਣ ਵਾਲੀ ਗੱਲ ਹੋ ਗਈ। ਇਹ ਤਾਂ ਗੱਲ ਹੋ ਗਈ ਵੀ ਅਸੀਂ ਤੁਹਾਡਾ ਰਾਹ ਡੱਕਤਾ, ਆਹ ਦੇਖੋ ਤੁਹਾਡੇ ਹੀ ਲੋਕਾਂ ਨੇ ਸਾਡਾ ਸਨਮਾਨ ਕੀਤਾ।
ਹੂੰ
ਜਿਹੜੇ ਉਹ ਲੋਕ ਆ ਉਹ ਕਿਸਾਨ ਨਹੀਂ ਉਹਨਾਂ 'ਚ ਕੋਈ?
ਉਹਨੇ ਆਪਾਂ ਸਾਰੇ ਗੱਲਾਂ ਤੁਸੀਂ ਆਪਣੀ ਗੱਲ
ਮੇਰਾ ਮੇਰਾ ਤਾਂ ਇਹੋ ਹੀ ਬੇਨਤੀ ਆ ਤੁਹਾਨੂੰ ਵੀ ਵੀਰ ਜੀ, ਇਹ ਕੋਈ ਇੱਕ ਸਮਾਜਿਕ ਤੌਰ ਦੇ ਉੱਤੇ ਗੱਲ ਤਾਂ ਹੁੰਦੀ ਤੇ ਮੈਂ ਤਾਂ ਹੱਥ ਜੋੜ ਕੇ ਅੱਜ ਹੀ ਮਾਫੀ ਮੰਗ ਲੈਂਦਾ। ਅਗਰ ਸਮਾਜਿਕ ਤੌਰ ਤੇ ਅਗਰ ਮੈਂ ਕਿਸੇ ਸਮਾਜ ਦਾ ਥੋੜਾ ਵਿਰੋਧ ਕਰ ਰਿਹਾ, ਮੈਂ ਤਾਂ ਹਰਿਆਣਾ ਮੁੱਖ ਮੰਤਰੀ ਦਾ ਵਿਰੋਧ ਕਰ ਰਿਹਾ। ਹਰਿਆਣੇ ਮੁੱਖ ਮੰਤਰੀ ਨੂੰ ਅਗਰ ਤੁਸੀਂ ਖਾਲੀ ਐ ਰਸਤਾ ਦੇਣਾ ਔਰ ਫਿਰ ਆਪਣੇ ਉੱਥੇ ਜਿਹੜੇ ਕਿਸਾਨ ਵੀਰ ਭਰਾ ਜਿਹੜੇ ਰੋਜ਼ ਰਾਤ ਨੂੰ ਉੱਥੇ ਧਰਨਾ ਲਾ ਕੇ ਕਾਹਦੇ ਵਾਸਤੇ, ਮੈਨੂੰ ਦੱਸੋ ਉਹ ਬਾਰਡਰਾਂ ਤੇ ਧਰਨਾ ਕਾਹਦਾ ਲੱਗਾ ਸ਼ੰਭੂ ਤੇ ਜਾਂ ਉੱਥੇ ਖਨੌਰੀ ਕਾਹਦਾ ਧਰਨਾ ਲੱਗਾ?
ਸਾਰੀ ਦੁਨੀਆ ਨੂੰ ਪਤਾ ਕਿਸਾਨੀ ਦਾ ਧਰਨਾ,
ਕਿਸਾਨੀ ਦਾ ਧਰਨਾ ਲੱਗਾ ਨਾ, ਪਰ ਉਹ ਧਰਨਾ ਉੱਥੇ ਕਿਉਂ ਲੱਗਾ ਖਨੌਰੀ?
ਬਿਲਕੁਲ ਦਿੱਲੀ ਜਾਣ ਵਾਸਤੇ,
ਦਿੱਲੀ ਜਾਣ ਵਾਸਤੇ। ਉਹਨਾਂ ਨੂੰ ਤਾਂ ਰਸਤਾ ਨਹੀਂ ਮਿਲ ਰਿਹਾ ਤੇ ਇੱਥੇ ਅਸੀਂ ਉਹਦੇ ਹਾਰ ਸੁੱਟ ਰਹੇ ਹਾਂ ਪੰਜਾਬੀ। ਫਿਰ ਤਾਂ ਸਾਡੀ ਯੂਨਿਟੀ ਤਾਂ ਟੁੱਟ ਜਾਂਦੀ ਹੈ ਨਾ। ਆਪਾਂ ਸਾਰੇ ਕਹਿੰਦੇ ਯਾਰ ਅਸੀਂ ਭਾਵੇਂ ਕੋਈ ਕਿਸਾਨ ਨਹੀਂ ਵੀ ਹੈਗਾ, ਕੋਈ ਦੁਕਾਨਦਾਰ ਵੀ ਆ, ਉਹ ਕਹਿੰਦਾ ਯਾਰ ਮੈਂ ਉਹਨਾਂ ਨਾਲ ਸੋਲੀਡਿਟਰੀ ਆ ਮੇਰੀ ਉਹਨਾਂ ਬੰਦਿਆਂ ਦੇ ਨਾਲ, ਯਾਰ ਉਹਨਾਂ ਬੰਦਿਆਂ ਦੇ ਜਿਹੜੀ ਮੰਗ ਆ ਉਹ ਸਹੀ ਆ, ਵੀ ਉਹਨਾਂ ਉਹਨਾਂ ਦੀ ਮੰਗ ਜਿਹੜੀ ਆ ਵੀ ਹਰ ਜਗ੍ਹਾ ਮਿਨੀਮਮ ਸਪੋਰਟ ਪ੍ਰਾਈਸ ਹੈਗੀ ਆ, ਵੀ ਹਰ ਹਰ ਕਿੱਤੇ ਦੀ ਆ, ਵੀ ਇਹਦੇ ਕਿਸਾਨ ਇਹ ਵੀ ਕਾਨੂੰਨੀ ਗਰੰਟੀ ਦੇ ਦਿਓ। ਔਰ ਇਸ ਕਰਕੇ ਉਹ ਡਿਮਾਂਡ ਰੱਖਣ ਵਾਸਤੇ ਉਹ ਦਿੱਲੀ ਜਾ ਕੇ ਧਰਨਾ ਲਾਉਣਾ ਚਾਹੁੰਦੇ ਆ। ਤੁਸੀਂ ਤਾਂ ਉਹਨਾਂ ਨੂੰ ਰਸਤਾ ਹਰਿਆਣੇ ਚੋਂ ਟੱਪਣ ਵੀ ਨਾ ਦਿਓ।
ਤੁਹਾਡੀ ਸਾਰੀ ਗੱਲ ਮੈਂ ਸਮਝ ਗਿਆ, ਦੁਨੀਆ ਵੀ ਜਾਣਦੀ ਹੈ, ਪਰ ਤੁਸੀਂ ਕਾਫੀ ਤਿੱਖੇ ਪੋਲੀਟੀਸ਼ੀਅਨ ਹੋ, ਤੁਸੀਂ ਤਾਂ ਨਹੀਂ ਸਿਆਸਤ ਕਰ ਰਹੇ?
ਅਗਰ ਮੈਂ ਸਿਆਸਤ ਕਰਨੀ ਹੋਊਗੀ, ਮੇਰੇ ਕੋਲ ਹੋਰ ਮੁੱਦੇ ਖਤਮ ਹੋ ਗਏ।
ਹੂੰ
ਮੇਰੇ ਕੋਲ ਕੋਈ ਮੁੱਦਿਆਂ ਦੀ ਕਮੀ ਹੋਊਗੀ?
ਹੂੰ
ਔਰ ਦੂਜੀ ਗੱਲ, ਮੈਂ ਸਿਆਸਤ ਤਾਂ ਕਰਾਂ ਵੀ ਅਗਰ ਇਹਦੇ ਵਿੱਚ ਤੁਹਾਨੂੰ ਆ ਮੇਰੇ ਕੋਲ ਲੈਟਰ ਪੈਡ ਪਿਆ ਆ ਅਜੇ ਵੀਰ ਸਿੰਘ ਲਾਲਪੁਰਾ ਜੀ ਦਾ, ਭਾਰਤੀ ਜਨਤਾ ਪਾਰਟੀ ਦਾ ਲੈਟਰ ਪੈਡ ਆ, ਇਹਦੇ ਉੱਤੇ ਉਹ ਸ਼ਰੇਆਮ ਕਹਿ ਰਹੇ ਆ ਵੀ permission for helicopter landing and necessary arrangement.
ਜੀ, ਹੂੰ ਹੂੰ
ਪਰਮਿਸ਼ਨ ਆ ਭਾਰਤੀ ਜਨਤਾ ਪਾਰਟੀ ਦਵਾਰੀ ਆ, ਇੱਥੋਂ ਦੇ ਜ਼ਿਲ੍ਹਾ ਪ੍ਰਧਾਨ ਉਹਨਾਂ ਦੇ ਲੈਟਰ ਪੈਡਾਂ ਤੇ ਪਰਮਿਸ਼ਨਾਂ ਮਿਲ ਰਹੀਆਂ ਔਰ ਰਾਜਨੀਤੀ ਅਸੀਂ ਕਰਾਂਗੇ।
ਹੂੰ
ਇਹ ਤਾਂ ਭਾਰਤੀ ਜਨਤੀ ਜਨਤਾ ਪਾਰਟੀ ਇੱਕ ਬੈਕਡੋਰ ਐਂਟਰੀ ਕਰਾ ਕੇ ਇਹ ਮੈਸੇਜ ਦੇਣਾ ਚਾਹੁੰਦੀ ਆ ਪੰਜਾਬ ਦੇ ਲੋਕਾਂ ਨੂੰ ਵੀ ਦੇਖੋ ਜੀ ਦੇਖੋ, ਇਹ ਤਾਂ ਕੁਝ ਲੋਕ ਹੀ ਆ ਜਿਹੜੇ ਉੱਥੇ ਧਰਨਾ ਲਾ ਰਹੇ ਆ, ਭਾਵੇਂ ਆਪਾਂ ਸਾਰੇ ਮੰਨਦੇ ਹੋਈਏ, ਲੇਕਿਨ ਲੋਕਾਂ ਦੇ ਵਿੱਚ ਇਹ ਰਾਜਨੀਤੀ ਕਰਨ ਦੀ ਇਹ ਭਾਰਤੀ ਜਨਤਾ ਪਾਰਟੀ ਦੀ ਤਰੀਕਾ ਵਾ ਵੀ ਹੁਣ ਜੀ ਹਰਿਆਣੇ ਮੁੱਖ ਮੰਤਰੀ ਨੂੰ ਮੈਨੂੰ ਦੱਸੋ, ਅੱਜ ਦੇ ਸਮੇਂ 'ਚ ਅਗਰ ਮੋਦੀ ਦੇ ਵਿਰੋਧ ਹੈਗਾ ਵਾ ਉਨਾ ਹੀ ਹਰਿਆਣੇ ਦੇ ਮੁੱਖ ਮੰਤਰੀ ਦਾ, ਕਿਉਂਕਿ ਗੋਲੀਆਂ ਚਲਾਉਂਦਾ।
ਜੀ ਹੂੰ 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 ਜੀ।
ਤੇ ਫਿਰ ਜਦੋਂ ਉਸ ਬੰਦੇ ਦਾ ਇੰਨਾ ਵਿਰੋਧ ਹੈਗਾ, ਉਹਨੂੰ ਇੱਕ ਬੈਕਡੋਰ ਐਂਟਰੀ ਰਾਹੀਂ ਜਾਂ ਤਾਂ ਹੋਵੇ ਨਾ ਵੀ ਆਪਾਂ ਇਹ ਚੀਜ਼ ਆਪਾਂ ਕਿਤੇ ਉਹਨਾਂ ਦੇ ਘਰੇ ਜਾ ਕੇ ਨਹੀਂ ਕਰ ਸਕਦੇ ਜਾਂ ਉਹਨਾਂ ਨੂੰ ਉੱਥੇ ਜਾ ਕੇ ਇਹੋ ਜਿਹੀ ਕੋਈ ਚੀਜ਼ ਅਨਾਉਂਸਮੈਂਟ ਕਰਨ ਆ ਰਹੇ ਆ, ਉਹ ਰੋਪੜ ਆ ਕੇ ਅਨਾਉਂਸਮੈਂਟ ਕਰਦੇ ਨੇ ਵੀ ਅਸੀਂ ਸਾਰਾ ਰਾਹ ਖੋਲ੍ਹ ਦਿੱਤਾ।
ਢਿੱਲੋਂ ਸਾਹਿਬ, ਤੁਹਾਡੀਆਂ ਸਾਰੀਆਂ ਗੱਲਾਂ ਅਸੀਂ ਮੰਨਦੇ ਹਾਂ, ਪਰ ਪੰਜਾਬ 'ਚ ਇੰਨੇ ਜ਼ਿਲ੍ਹੇ ਨਹੀਂ ਜਿੰਨੀਆਂ ਜਥੇਬੰਦੀਆਂ, ਉਹਨਾਂ ਨੂੰ ਵੀ ਤਕਰੀਬਨ ਗਿਆਰਾਂ ਮਹੀਨੇ ਦਾ ਸਮਾਂ ਲੱਗਿਆ ਜੇ ਡੱਲੇਵਾਲ ਸਾਹਿਬ ਨੂੰ ਸਮਰਥਨ ਦੇਣ ਦੇ ਵਿੱਚ, ਹਜੇ ਵੀ ਇਹ ਰੇੜਕਾ ਚੱਲ ਰਿਹਾ। ਤੁਹਾਨੂੰ ਅਲੱਗ ਤੇ ਇੱਕ ਸੇਕ ਲੱਗ ਰਿਹਾ
ਦੇਖੋ, ਮੈਂ ਅਲੱਗ ਤੇ ਕਿਉਂ, ਮੈਂ ਤਾਂ ਕਹਿੰਦਾ ਸਾਰੇ ਆ ਕੇ ਜੇ ਉਹ ਜਥੇਬੰਦੀਆਂ ਅਨਾਉਂਸ ਕਰਦੇ ਨੇ, ਅਸੀਂ ਤਾਂ ਉਹਨਾਂ ਦੇ ਮਗਰ ਖੜ। ਕੱਲ੍ਹ ਤਾਂ ਅਸੀਂ ਅਸੀਂ ਤਾਂ ਮੈਂ ਕੋਈ ਉੱਥੇ ਕਾਂਗਰਸੀ ਹੋਣ ਦਾ ਵਿਰੋਧ ਨਹੀਂ ਕਰ ਰਿਹਾ, ਮੈਂ ਉੱਥੇ ਕਾਂਗਰਸ ਪਾਰਟੀ ਵੱਲੋਂ ਵਿਰੋਧ ਨਹੀਂ ਕਰ ਰਿਹਾ, ਮੈਂ ਤਾਂ ਐਜ਼ ਅ ਇੰਡੀਵਿਜੂਅਲ ਆਪਣਾ ਫਰਜ਼ ਨਿਭਾ ਰਿਹਾ ਵੀ ਯਾਰ ਇੱਕ ਬੰਦੇ ਨੂੰ, ਮੈਂ ਤਾਂ ਆਪਣੇ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦਾ ਵੀ।
ਜੀ, ਹੂੰ ਇੱਕ ਮੇਰਾ ਛੋਟਾ ਜਿਹਾ ਸਵਾਲ ਹੋਰ ਲੈ ਲਓ, ਜਿਹੜੇ ਸਵਾਗਤ ਕਰ ਰਹੇ ਉਹ ਵੀ ਤਾਂ ਪੰਜਾਬੀ ਹੈ।
ਤੇ ਮੈਂ ਉਹਨਾਂ ਪੰਜਾਬੀਆਂ ਨੂੰ ਵੀ ਕਹਿ ਰਿਹਾ ਨਾ ਵੀ ਇਹ ਏਜੰਡੇ ਨੂੰ ਸਮਝੋ, ਇਹ ਤੁਹਾਨੂੰ ਅੱਗੇ ਕਰਕੇ ਹਰਿਆਣਾ ਦੇ ਮੁੱਖ ਮੰਤਰੀ ਨੂੰ ਇੱਥੇ ਬੁਲਾ ਕੇ ਇਹ ਮੈਸੇਜ ਦੇਣਾ ਚਾਹੁੰਦੇ ਆ ਵੀ ਆਹ ਦੇਖੋ ਜੀ ਪੰਜਾਬ ਦੇ ਲੋਕ ਜਿਹੜੇ ਆ ਸਾਡਾ ਸਨਮਾਨ ਕਰ ਰਹੇ ਆ।
ਹੂੰ ਹੂੰ ਜੀ ਹੂੰ
ਤੇ ਫਿਰ ਉਹਨਾਂ ਬੰਦਿਆਂ ਦੇ ਬਾਰੇ ਉਹਨਾਂ ਦੀ ਲੜਾਈ, ਅਸੀਂ ਅਸੀਂ ਉੱਥੇ ਉਹਨਾਂ ਨਾਲ ਬਾਰਡਰ ਤੇ ਤਾਂ ਬੈਠੇ ਨਹੀਂ, ਨਾ ਅਸੀਂ ਉਹਨਾਂ ਦੇ ਨਾਲ ਉੱਥੇ ਜਾ ਕੇ ਉਸ ਤਰੀਕੇ ਦਾ ਸੰਘਰਸ਼ ਲੜਿਆ, ਤੇ ਘੱਟੋ ਘੱਟ ਅਸੀਂ ਇੰਨਾ ਯੋਗਦਾਨ ਤਾਂ ਪਾ ਸਕਦੇ ਹਾਂ।
ਜੀ, ਹੂੰ
ਜੇ ਹਰਿਆਣੇ ਦਾ ਮੁੱਖ ਮੰਤਰੀ ਆ ਰਿਹਾ, ਅਸੀਂ ਹਰਿਆਣੇ ਦੇ ਮੁੱਖ ਮੰਤਰੀ ਦਾ ਵਿਰੋਧ ਕਰ ਰਹੇ ਹਾਂ, ਅਸੀਂ ਕਿਸੇ ਪੰਜਾਬੀ ਦਾ ਵਿਰੋਧ ਥੋੜ੍ਹਾ ਕਰ ਰਹੇ ਹਾਂ।
ਹੂੰ
ਔਰ ਇਸੇ ਕਰਕੇ ਉਹਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਤੁਸੀਂ ਅਗਰ ਇਹ ਕੰਮ ਕਰਨਾ ਵਾ ਤੇ ਤੁਸੀਂ ਚੰਡੀਗੜ੍ਹ ਜਾ ਕੇ ਕਰ ਲੈਂਦੇ, ਇੱਥੇ ਮਾਹੌਲ ਕੀ ਖਰਾਬ ਹੋਊਗਾ?
ਜੀ ਹੂੰ ਹੂੰ
ਇੱਥੇ ਤਾਂ ਇਹ ਮੈਸੇਜ ਜਾਊਗਾ ਨਾ ਵੀ ਹਰਿਆਣੇ ਦੇ ਮੁੱਖ ਮੰਤਰੀ ਆ ਕੇ ਪੰਜਾਬ ਦੇ ਵਿੱਚ।
ਤੁਹਾਨੂੰ ਲੱਗਦਾ ਮਾਹੌਲ ਖਰਾਬ ਹੋ ਸਕਦਾ
ਅੱਛਾ ਚਲੋ ਹੋਰ ਛੱਡੋ, ਮੈਂ ਕਹਿੰਦਾ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਹਰਿਆਣੇ ਦਾ ਮੁੱਖ ਮੰਤਰੀ ਆ ਉਹ ਬਾਰਡਰ ਤੇ ਚੱਲ ਜੇ, ਉੱਥੇ ਖਨੌਰੀ ਬਾਰਡਰ ਤੇ
ਜੀ? ਹੂੰ ਅੱਛਾ
ਉੱਥੇ ਚੱਲ ਜੇ, ਸਨਮਾਨ ਕਰਾਓ ਉਹਨਾਂ ਦਾ ਉੱਥੇ। ਆ ਰੋਪੜ ਦੇ ਵਿੱਚ ਆ ਕੇ ਇੰਨੀ ਦੂਰ ਉੱਥੋਂ, ਕਿਉਂਕਿ ਸਾਡਾ ਇਲਾਕਾ ਥੋੜ੍ਹਾ ਸ਼ਾਂਤ ਆ, ਸਾਡੇ ਇੱਥੇ ਕੋਈ ਇਸ ਮੈਂ ਅੱਛਾ
ਜੀ, ਸ਼ਾਂਤ ਹੈ। ਤੁਸੀਂ ਤਾਂ ਪੋਸਟਰ ਦੇ ਮੂਹਰੇ ਲਾਈਵ ਹੋ ਕੇ ਗਾਹ ਪਾਤਾ, ਲਾਲਪੁਰਾ ਸਾਹਿਬ ਨੂੰ ਤੁਸੀਂ ਘੇਰਤਾ, ਤੁਸੀਂ ਸ਼ਾਂਤ ਕਹਿੰਦੇ
ਮੈਂ ਮੈਂ ਸ਼ਾਂਤੀ ਆ ਨਾ, ਮਤਲਬ ਅਸੀਂ ਉੱਥੇ ਅਗਰ ਉੱਥੇ ਹਰਿਆਣੇ ਦਾ ਮੁੱਖ ਮੰਤਰੀ ਚਲੇ ਜਾਏ ਨਾ ਤੇ ਉੱਥੇ ਪਤਾ ਨਹੀਂ ਕੀ ਕੁਛ ਕਰਨ ਉਹਦੇ ਨਾਲ, ਠੀਕ ਹੈ ਨਾ, ਉੱਥੇ ਕਲੈਸ਼ ਹੋ ਜੂ।
ਜੀ, ਉਹ ਤਾਂ ਪਤਾ ਕਲੈਸ਼ ਹੋ ਜੂ।
ਮੈਂ ਤਾਂ ਉਹਨਾਂ ਦੀ ਮੈਂ ਤਾਂ ਇਹ ਵੀ ਕਿਹਾ, ਮੈਂ ਕਿਹਾ ਮੈਂ ਪੋਸਟਰ ਜਿਹੜਾ ਲੱਗਾ ਮੈਂ ਪਾੜ ਨਹੀਂ ਸਕਦਾ ਕਿਉਂਕਿ ਮੇਰੇ ਪੰਜਾਬੀ ਭਰਾਵਾਂ ਦੀ ਫੋਟੋ ਲੱਗੀ ਇਹਦੇ ਤੇ, ਮਤਲਬ ਨਹੀਂ ਤਾਂ ਪੋਸਟਰ ਪਾੜਨਾ ਕਿੰਨਾ ਔਖਾ ਸੀ ਉੱਥੇ।
ਹੂੰ ਹੂੰ ਬਿਲਕੁਲ।
ਮੈਂ ਇਸ ਕਰਕੇ ਨਹੀਂ ਪਾੜ ਸਕਦਾ ਕਿਉਂਕਿ ਮੇਰੇ ਪੰਜਾਬ ਦੇ ਭਰਾਵਾਂ ਦੀ ਉੱਥੇ ਮੇਰੇ ਬਜ਼ੁਰਗਾਂ ਦੀ ਫੋਟੋਆਂ ਲੱਗੀਆਂ ਜਿਹੜੇ ਹਾਲੇ ਕਿ ਸਤਿਕਾਰਯੋਗ ਆ।
ਜੀ।
ਤਾਂ ਇਸ ਕਰਕੇ ਮੈਂ ਤਾਂ ਉਸ ਰਾਜਨੀਤੀ ਨੂੰ ਜਿਹੜੀ ਉਹ ਘਟੀਆ ਰਾਜਨੀਤੀ ਕਰ ਰਹੇ ਸੀ ਲਾਲਪੁਰਾ ਪਰਿਵਾਰ, ਮੈਂ ਤਾਂ ਉਹੀ ਗੱਲ ਹੋ ਗਈ ਨਾ, ਉਧਰ ਜਲਿਆਂਵਾਲਾ ਬਾਗ ਤੇ ਜਦੋਂ ਗੋਲੀਆਂ ਚੱਲੀਆਂ ਸੀ ਤੇ ਸ਼ਾਮ ਨੂੰ ਇੱਕ ਪਰਿਵਾਰ ਨੇ ਉਹਨਾਂ ਨੂੰ ਸਨਮਾਨਿਤ ਕਰਤਾ ਸੀ, ਤੇ ਅਸੀਂ ਵੀ ਉਹੀ ਕਰ ਰਹੇ ਹਾਂ, ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਜਿਨ੍ਹਾਂ ਨੇ ਅਥਰੂ ਗੈਸ ਦੇ ਗੋਲੇ ਸਿੱਟੇ, ਅਸੀਂ ਉਹਨਾਂ ਨੂੰ ਜਾ ਕੇ ਸਨਮਾਨਿਤ ਕਰਦੇ ਪਏ ਹਾਂ ਵੀ ਆਓ ਭਾਈ ਤੁਸੀਂ ਬਹੁਤ ਵਧੀਆ ਕੰਮ ਕੀਤਾ।
ਹੂੰ ਜੀ ਹੂੰ
ਕਾਹਦਾ ਸਨਮਾਨ ਆ ਮੈਨੂੰ ਦੱਸੋ?
ਨਹੀਂ, ਤੁਹਾਡੀ ਸਾਰੀਆਂ ਗੱਲਾਂ ਮੈਂ ਮੰਨ ਲਈਆਂ, ਤੁਹਾਨੂੰ ਦਰਦ ਵੀ ਲੱਗਦਾ, ਤੁਸੀਂ ਮਹਿਸੂਸ ਕਰਦੇ ਆ, ਪਰ ਉਹ ਵੀ ਤਾਂ ਲੋਕ ਨੇ ਜੋ ਸਮਰਥਨ ਕਰ ਰਹੇ ਉਹਨਾਂ ਦਾ, ਉਹਨਾਂ ਨੂੰ ਦਰਦ ਨਹੀਂ ਹੈ?
ਜਦੋਂ ਤੁਸੀਂ ਤੁਸੀਂ ਵੀ ਮੰਨ ਰਹੇ ਹੋ ਨਾ ਗੱਲ, ਦੇਖੋ ਤੁਸੀਂ ਵੀ ਐਜ਼ ਅ ਪੱਤਰਕਾਰ ਮੇਰੀ ਗੱਲ ਨੂੰ ਮੰਨ ਰਹੇ ਹੋ, ਤੇ ਮੈਂ ਉਹਨਾਂ ਨੂੰ ਵੀ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਤੁਸੀਂ ਵੀ ਆਪਣਾ ਦਰਦ ਤਾਂ ਵਿਖਾਓ।
ਹੂੰ ਹੂੰ
ਕੱਲ ਉੱਥੇ ਮੈਂ ਉਹਨਾਂ ਨੂੰ ਕੀ ਕਹਿ ਰਿਹਾ ਸੀ, ਮੈਂ ਉਹਨਾਂ ਨੂੰ ਇਹ ਥੋੜਾ ਕਿਹਾ, ਮੈਂ ਤਾਂ ਬਾਅਦ ਚ ਉਹਨਾਂ ਨੂੰ ਕਿਹਾ ਵੀ ਤੁਸੀਂ ਪ੍ਰੋਗਰਾਮ ਅੱਗੇ ਪਿੱਛੇ ਕਰ ਲਓ, ਇਹ ਸਮਾਂ ਠੀਕ ਨਹੀਂ ਆ।
ਜੀ
ਮੈਂ ਕਿਹਾ ਜੇ ਤੁਸੀਂ ਉਹ ਆ ਹੀ ਰਿਹਾ ਵਾ ਤੇ ਘੱਟੋ ਘੱਟ ਤੁਸੀਂ ਉਹਨੂੰ ਕੱਲ ਸਵਾਲ ਪੁੱਛੋ ਵੀ ਤੂੰ ਸਾਡੇ ਕਿਸਾਨਾਂ ਨੂੰ ਰਾਹ ਦੇ ਦੇਂਗਾ ਸਿੱਧਾ,
ਹੂੰ ਜੀ।
ਤੂੰ ਸਾਡੇ ਕਿਸਾਨਾਂ ਨੂੰ ਰਾਹ ਦੇ ਦੇ। ਮੈਂ ਕਿਹਾ ਤੁਸੀਂ ਉਹ ਮੇਰੀ ਡਿਮਾਂਡ ਰੱਖ ਦਿਓ।
ਮੈਂ ਤੁਹਾਨੂੰ ਇਹੀ ਪੁੱਛ ਪੁੱਛਣ ਲੱਗਿਆ ਸੀਗਾ, ਅਗਰ ਤੁਹਾਨੂੰ ਮੌਕਾ ਮਿਲਿਆ ਤੁਸੀਂ।
ਮੈਂ ਤਾਂ ਉਹਨਾਂ ਨੂੰ ਕਿਹਾ ਸੀ ਮੈਨੂੰ ਬੁਲਾ ਲਓ ਵੀ ਮੈਂ ਮੈਂ ਪਰ ਉਹ ਉਹ ਗੱਲ ਇਹ ਆ ਵੀ ਨਹੀਂ ਮੈਂ ਤੁਸੀਂ ਦੇਖੋ ਉਹ ਜਨਤਾ ਅਗਰ ਕੋਈ ਧਿਆਨ ਨਾਲ ਉਹ ਸਾਰੀ ਚੀਜ਼ ਨੂੰ ਸੁਣੇ ਨਾ, ਉਹਦੇ 'ਚ ਕੋਈ ਖਰਾਬ ਵਾਲੀ, ਮੈਂ ਤਾਂ ਉਹਨਾਂ ਦੇ ਸਤਿਕਾਰ ਹੀ ਕਰਦਾ ਪਿਆ।
ਜੀ। ਤੁਸੀਂ ਅੱਜ ਕੰਮ ਖਰਾਬ ਕਰਤਾ, ਨਹੀਂ ਤਾਂ ਤੁਸੀਂ ਵਿੱਚ ਜਨਤਾ ਦੇ ਜਾ ਸਕਦੇ ਤੇ। ਲਾਲਪੁਰਾ ਸਾਹਿਬ ਨਾਲ ਕੀ ਗੱਲ ਹੋਈ ਤੁਹਾਡੀ ਉੱਥੇ?
ਮੈਂ ਉੱਥੇ ਉਹਨਾਂ ਨੂੰ ਕਿਹਾ, ਮੈਂ ਕਿਹਾ ਬਾਈ ਜੀ ਕੱਲ ਤੁਸੀਂ ਹਰਿਆਣਾ cm ਨੂੰ ਬੁਲਾ ਰਹੇ ਹੋ, ਪ੍ਰੋਗਰਾਮ ਅੱਗੇ ਕਰ ਦਿਓ, ਕਿਸਾਨਾਂ ਦਾ ਸੈਂਟੀਮੈਂਟ ਇਸ ਚੀਜ਼ ਦੇ ਨਾਲ ਸਹਿਮਤ ਨਹੀਂ ਆ।
ਹੂੰ ਜੀ।
ਲੇਕਿਨ ਉਹ ਕਹਿੰਦਾ ਵੀ ਇਹ ਮੇਰਾ ਪ੍ਰੋਗਰਾਮ ਨਹੀਂ ਹੈ, ਸਮਾਜਿਕ ਤੌਰ ਤੇ ਪ੍ਰੋਗਰਾਮ ਆ। ਫਿਰ ਉਹਨਾਂ ਦਾ ਆਹੀ ਆ ਤਾਂ ਮੈਂ ਤੁਹਾਨੂੰ ਆ ਆ ਐਪਲੀਕੇਸ਼ਨ ਕੱਢੀ ਵੀ ਤੁਸੀਂ ਝੂਠ ਕਿਉਂ ਬੋਲਦੇ ਪਏ ਹੋ, ਵੀ ਤੁਸੀਂ ਤਾਂ ਆਹ ਦੇਖੋ ਜੀ ਉੱਥੇ ਲੈਂਡਿੰਗ ਤੇ ਪਰਮਿਸ਼ਨ ਸਾਰੀ ਦੇ ਰਹੇ ਹੋ, ਵੀ ਤੁਸੀਂ ਆਪ ਆਪ ਕਰਾ ਰਹੇ ਹੋ ਤੇ ਮੈਂ ਔਰ ਡਰਾਮਾ ਰਚ ਰਹੇ ਹੋ ਕੁਛ ਪੰਜਾਬੀ ਭੋਲੇ ਭਾਲਿਆਂ ਨੂੰ ਅੱਗੇ ਕਰਕੇ।
ਜੀ ਹੂੰ ਜੀ ਹੂੰ
ਇਹ BJP ਦੀ ਰਾਜਨੀਤੀ ਇਹੋ ਹੀ ਆ, ਹਰਿਆਣੇ 'ਚ ਇਹ ਖੜੀ ਕੀਤੀ। ਕਰਦੇ ਕੀ ਆ ਵੀ ਅਗਰ ਦਿਖਾਉਂਦੇ ਆ ਵੀ ਯਾਰ ਦੇਖੋ ਇੱਕ ਸਮਾਜ ਦਾ ਦੂਜੇ ਸਮਾਜ ਦੇ ਨਾਲ ਲੜਾ ਕੇ ਫਿਰ ਇੱਕ ਸਮਾਜ ਨੂੰ ਆਪਣੇ ਵੱਲ ਕਰਦੇ ਆ, ਉਹ ਕਾਮਯਾਬ ਅਸੀਂ ਰੋਪੜ 'ਚ ਨਹੀਂ ਹੋਣ ਦੇਣੇ।
ਹੂੰ ਪੂਰੇ ਜ਼ਿਲ੍ਹੇ, ਪੂਰੇ ਦੇਸ਼ ਦੇ ਵਿੱਚ ਲਗਾਤਾਰ ਤਿੰਨ ਵਾਰ BJP ਸਰਕਾਰ ਬਣਾ ਗਈ, ਦੋ ਵਾਰ ਹਰਿਆਣਾ 'ਚ ਬਣਾ ਗਈ, ਜਿੱਥੇ ਉਹ ਦਸ ਦਸ ਦਾ ਅੰਕੜਾ ਪਾਰ ਨਹੀਂ ਤੇ ਕਰ ਸਕਦੇ।
ਮੈਂ ਕਹਿ ਰਿਹਾ ਜਿੱਥੇ ਦੱਸਦਾ ਤੇ ਕਿਉਂਕਿ ਕਿਉਂਕਿ ਅਸੀਂ ਅਸੀਂ ਵਿਰੋਧ ਕਰਨਾ ਛੱਡ ਗਏ ਸੀ।
ਉਹਨਾਂ ਦੀ ਰਣਨੀਤੀ ਨੂੰ ਤਾਂ ਸਰਾਹਿਆ ਜਾਂਦਾ ਪੂਰੇ ਦੇਸ਼ 'ਚ।
ਅੱਜ ਮੈਂ ਕਹਾਂ ਉਹ ਦੇਖੋ ਜੀ ਆ ਰਿਹਾ ਮੁੱਖ ਮੰਤਰੀ ਔਰ ਮੈਂ ਆਪਣਾ ਏਜੰਡਾ ਹੀ ਨਾ ਰੱਖਾਂ, ਇਸੇ ਕਰਕੇ ਉਹ ਸਰਕਾਰਾਂ ਬਣਾਉਂਦੇ ਸੀ, ਕਿਉਂਕਿ ਆਪਾਂ ਨੂੰ ਲੱਗਦਾ ਸੀ ਯਾਰ ਵੀ ਇਸ ਦੇ ਵਿੱਚ ਯਾਰ ਕੋਈ ਮਸਲਾ ਨਾ ਬਣ ਜੇ, ਅਗਰ ਕੁਝ ਲੋਕ ਮੇਰੇ ਇਸ ਗੱਲ ਦੇ ਮੇਰੇ ਕਰਕੇ ਉਲਟ ਹੋਣਗੇ ਜਾਂ ਮੈਨੂੰ ਇਸ ਗੱਲ ਕਰਕੇ ਵੋਟ ਨਹੀਂ ਪਾਣਗੇ ਤੇ ਮੈਨੂੰ ਉਹ ਮਨਜ਼ੂਰ ਆ, ਲੇਕਿਨ ਮੈਂ ਇਸ ਚੀਜ਼ ਨੂੰ ਸਹੀ ਨੂੰ ਸਹੀ ਔਰ ਗਲਤ ਨੂੰ ਗਲਤ ਕਹਿਣਾ ਚਾਹੀਦਾ, ਔਰ ਮੈਂ ਉਹੀ ਕਰ ਰਿਹਾ।
ਜੀ ਹੂੰ ਜੀ ਹੂੰ ਹੂੰ ਜੀ। ਮੈਂ ਦੋ ਸਵਾਲ ਕਰੂੰਗਾ, ਕੱਲ੍ਹ ਨੂੰ ਲੰਗੋਟਾ ਲਾ ਰਹੇ ਹਾਂ, ਕੱਲ੍ਹ ਨੂੰ ਵਿਰੋਧ ਕਰਨ ਦਾ।
ਜੀ ਜੀ
ਅਗਰ ਨਾਇਬ ਸਿੰਘ ਸੈਣੀ ਦੇ ਮੂਹਰੇ ਸਾਹਮਣੇ ਤੁਹਾਨੂੰ ਜਾਣ ਦਾ, ਸਵਾਲ ਕਰਨ ਦਾ ਮੌਕਾ ਮਿਲਿਆ, ਕਿਹੜੇ ਸਵਾਲ ਹੋਣਗੇ ਤੁਹਾਡੇ ਤੋਂ?
ਮਤਲਬ ਹੀ ਨਹੀਂ, ਇੰਨੀ ਜ਼ਰੂਰਤ ਹੀ ਨਹੀਂ ਹੈਗੀ ਉਹਨਾਂ ਦੀ ਮੇਰੇ ਵਰਗੇ ਬੰਦੇ ਨੂੰ, ਆਮ ਜੇ ਬੰਦੇ ਨੂੰ ਉਹ ਕਿਤੇ ਇਹੋ ਜਿਹਾ ਮੌਕਾ ਦੇ ਦੇਣ।
ਜੀ।
ਮੇਰੇ ਵਰਗੇ ਮੈਂ ਛੱਡਾਂ ਕਿਸੇ ਇੱਕ ਕਿਸਾਨ ਵੀਰ ਨੂੰ ਚੱਕ ਲੈਣ, ਇੰਨੀ ਇਹਨਾਂ 'ਚ ਜ਼ਰੂਰਤ ਹੁੰਦੀ ਤੇ ਉਹਨਾਂ ਕਿਸਾਨਾਂ ਨੂੰ ਨਾ ਅੱਗੇ ਜਾਣ ਦਿੰਦੇ। ਕੀ ਕਰਦੇ ਕਿਸਾਨ?
BJP ਦਾਅਵਾ ਕਰਦੀ ਹੈ ਸਾਡੀ ਪਾਰਟੀ ਕਿਸਾਨਾਂ ਦੀ ਹੈ, ਸਾਨੂੰ ਕਿਸਾਨ ਸਪੋਰਟ ਕਰਦੇ ਆ। ਤੁਸੀਂ ਦੇਖੋ ਅਠਾਰਾਂ ਪਰਸੈਂਟ ਉਹਨਾਂ ਨੂੰ ਵੋਟ ਪੈ ਗਈ ਪੰਜਾਬ ਦੇ ਵਿੱਚ।
ਮੈਂ ਕਹਿੰਦਾ ਦੇਖੋ ਬਾਈ ਜੀ, ਵੋਟਾਂ ਦੀ ਰਾਜ ਵੋਟਾਂ ਦੀ ਰਾਜਨੀਤੀ ਨੂੰ ਅਗਰ ਮੰਨ ਲਓ ਮੈਂ ਕਹਿੰਦਾ ਪਚਵੰਜਾ ਪਰਸੈਂਟ ਲੋਕ ਵੀ ਸਪੋਰਟ ਕਰਦੇ ਹੋਣ ਸਹੀ ਤਾਂ ਸਹੀ ਰਹਿਣਾ ਜੋ ਮੇਰੀ ਨਜ਼ਰ 'ਚ ਆ।
ਜੀ,
ਮੈਂ ਕਹਿੰਦਾ ਮੈਂ ਇਕੱਲਾ ਹੀ ਰਹਿ ਜਾ ਖੜਾ ਇਸ ਗੱਲ ਦੇ ਉੱਤੇ, ਮੈਂ ਤਾਂ ਵੀ ਮੇਰੇ ਵਾਸਤੇ ਉਹ ਸਹੀ ਔਰ ਗਲਤ ਬਦਲਿਆ ਨਹੀਂ ਜਾਣਾ।
ਵਰਿੰਦਰ ਢਿੱਲੋਂ ਖੜੂਗਾ ਕੱਲ੍ਹ ਮੂਹਰੇ?
ਬਿਲ- ਬਿਲਕੁਲ, ਅਸੀਂ ਤਾਂ ਉੱਥੇ ਖੜਾਂਗੇ। ਅਸੀਂ ਆਪਣੇ ਭਰਾਵਾਂ ਦੇ, ਕਿਸਾਨਾਂ ਵੀਰਾਂ ਦੇ, ਜਿਹੜੇ ਕੋਈ ਜਿਨ੍ਹਾਂ ਨੂੰ ਕਾਲ ਦਿੱਤੀ ਹੈ, ਜੇ ਉੱਥੇ ਕੋਈ ਖੜਨਗੇ ਤਾਂ ਅਸੀਂ ਉਹਨਾਂ ਦੇ ਨਾਲ ਖੜਾਂਗੇ।
ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ।
ਜੀ, thank you Shukla ji.